ਸੇਵਾ 'ਚ ਜੀ?
ਹਾਂਜੀ, ਸੇਵਾ।
ਵੇਖੋ, ਸੇਵਾ ਕਰਨ ਵਾਲੇ ਵੀਰ ਲੈ ਕੇ ਆ ਰਹੇ ਆ ਜੀ ਮਸਾਲੇ, ਸਾਰਾ ਸਿਸਟਮ ਦੇਖੋ ਜੀ ਵੰਡ ਰਹੇ ਆ ਭਰਾ। ਉਹ ਉਹ ਮਾਮੇ ਨੂੰ ਕਹਿ ਲੈ ਲੈ ਉਹ ਸਮਾਨ ਲੈਣਾ ਤਾਂ ਮਾਮੇ ਨੂੰ ਆਵਾਜ਼ ਮਾਰ ਆਪਣੇ ਨੂੰ। ਉਹ ਚਲਾ। ਅੱਛਾ, ਠੀਕ ਆ। ਵਾਹ ਜੀ ਵਾਹ, ਵੇਖੋ ਆਟਾ ਸਾਰਾ ਸਿਸਟਮ ਬਾਈ ਜੀ ਵੀਰ ਲੈ ਕੇ ਆ ਰਹੇ ਆ ਜੀ। ਇਹ ਸਿੱਧੂਪੁਰ ਹੈ, ਦੋਰਾਹੇ ਤੋਂ ਜੀ, ਦੋਰਾਹੇ ਤੋਂ ਪਰ ਪਰ ਤੋੜੇ।
ਦੋਰਾਹੇ ਤੋਂ, ਦੋਰਾਹੇ ਤੋਂ,
ਵੇਖੋ ਆ ਇਹ ਕੀ ਜੀ ਆ?
ਇਹ ਮਾਹਾਂ ਦੀ ਦਾਲ,
ਵਾਹ ਜੀ ਵਾਹ, ਮਾਹਾਂ ਦੀ ਦਾਲ, ਆਟਾ,
ਆਹ ਚੌਲ,
ਚੌਲ ਜੀ। ਵਾਹ ਜੀ ਵਾਹ। ਇਹ ਵੇਸਣ, ਵੇਸਣ ਦਾ ਤੋੜਾ ਵੇਖੋ ਤੁਸੀਂ ਦੇਖ ਸਕਦੇ ਆ, ਭਰ ਭਰ ਕੇ ਆ ਰਿਹਾ ਬਾਈ ਜੀ।
ਵੇਸਣ।
ਦਾਨੀ ਸੱਜਣਾ ਦਾ ਵੀ ਬਹੁਤ ਸਹਿਯੋਗ ਆ ਭਾਊ ਜੀ। ਜਿਹੜੀ ਚੀਜ਼ ਕਿਸੇ ਦੇ ਮੂੰਹ ਵਿੱਚ ਪੈ ਜਾਣੀ, ਉਹਦੇ ਨਾਲ ਦੀ ਸੇਵਾ ਬਾਈ ਜੀ ਸਭ ਤੋਂ ਵੱਡੀ ਸੇਵਾ ਹੈ ਜੀ। ਮਨੁੱਖਤਾ ਦੀ ਸੇਵਾ ਸਿਆਣੇ ਕਹਿ ਦਿੰਦੇ ਆ, ਤੇ ਮਨੁੱਖਤਾ ਦੀ ਸੇਵਾ ਭਾਊ ਇਹੋ ਹੀ ਆ ਵੀ ਜਿੰਨੇ ਕਿਸਾਨ ਇੱਥੇ ਲੰਗਰ ਪਾਣੀ ਚੱਲਦਾ ਹੈ ਭਾਊ ਜੀ। ਆ ਵੇਖੋ ਤੋੜੇ ਭਰ ਭਰ ਕੇ ਆ ਰਹੇ ਵੀਰ ਆਪਣੇ ਵੱਲੋਂ, ਦੋਰਾਹੇ ਦੋਰਾਹੇ ਤੋਂ ਪਹੁੰਚੇ ਆ ਭਰਾ, ਤੇ ਵੇਖ ਸਕਦੇ ਆ ਤੁਸੀਂ। ਬਾਕੀ ਆਪਾਂ ਸਾਰੀ ਗੱਲਬਾਤ ਜਾਣਾਂਗੇ ਬਾਬਾ ਜੀ ਤੋਂ। ਬਾਕੀ ਆਪਾਂ ਸਾਰੀ ਗੱਲ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦਿਓ ਥੋੜੀ ਜਿਹੀ ਜਾਣਕਾਰੀ ਜਿਹੜੀ ਇਹ ਸੇਵਾ ਕਿਹੜੇ
ਇਹ ਸਾਡੀ ਅ, ਦੋਰਾਹੇ ਬਲਾਕ ਤੋਂ ਸੇਵਾ ਆਈ ਹੈ ਜੀ, ਇਹ ਅ, ਲੁਧਿਆਣਾ ਜ਼ਿਲ੍ਹਾ। ਤੇ ਅਸੀਂ ਜਿਵੇਂ ਖਨੋਰੀ ਬਾਰਡਰ ਤੇ ਕੱਲ ਦਾ ਦਿਨ ਸਾਡਾ ਪਹਿਲਾ ਸੀਗਾ, ਪਹਿਲਾ ਸ਼ੰਭੂ ਬਾਰਡਰ ਤੇ ਸੀਗਾ ਲੁਧਿਆਣਾ ਜ਼ਿਲ੍ਹਾ ਪੂਰਾ, ਤੇ ਸਾਡੇ ਕਿਸਾਨ ਉਧਰ ਵੀ ਬੈਠੇ ਨੇ।
ਜਾਣਾ ਜੀ ਬਾਈ।
ਹੁਣ ਜਿਵੇਂ ਇੱਧਰ ਆਏ, ਇੱਧਰ ਲੰਗਰ ਦੀ ਲੋੜ ਆ ਤੇ ਦਿੱਕਤ ਇਹੀ ਆ ਲੰਗਰ ਪ੍ਰਸ਼ਾਦੇ ਦੀ। ਸਾਰੇ ਆਪ ਨੂੰ ਪਤਾ ਹੀ ਜਾਂ- ਸ- ਜਿਹੜੀ ਆਪਣੀ ਸੰਗਤ ਵਧੀ ਹੋਈ ਆ ਪਰਸੋਂ ਦੀ, ਤੇ ਸੰਗਤ ਦੇ ਨਾਲ ਮਤਲਬ ਆਪਾਂ ਨੂੰ ਰਾਸ਼ਨ ਪਾਣੀ ਦੀ ਵੱਡੀ ਲੋੜ ਆ ਤੇ ਆਪਾਂ ਨੂੰ ਲੰਗਰ ਵੱਧ ਚਲਾਉਣ ਦੀ ਲੋੜ ਆ।
ਬਿਲਕੁਲ ਜੀ।
ਉਸੇ ਕਰਕੇ ਅਸੀਂ ਉਪਰਾਲਾ ਕਰਿਆ ਅੱਜ ਪਿੰਡੋਂ ਮਤਲਬ ਜਿਹੜਾ ਰਾਸ਼ਨ ਪਾਣੀ ਦੋਰਾਹੇ ਬਲਾਕ ਤੁਹਾਡੇ ਵੀਰ ਲੈ ਕੇ ਆਏ ਨੇ ਵੱਡੇ ਪੱਧਰ ਤੇ, ਤੇ ਕੱਲ ਤੋਂ ਅਸੀਂ ਇਹ ਲੰਗਰ ਚਾਲੂ ਕਰਾਂਗੇ ਜੀ।
ਵਾਹ ਜੀ ਵਾਹ ਜੀ ਵਾਹ, ਇੱਥੇ ਲੰਗਰ ਸ਼ੁਰੂ ਹੋਊਗਾ ਜੀ।
ਹਾਂ ਹਾਂ, ਅਸੀਂ ਪ੍ਰਸ਼ਾਦਾ ਪਾਣੀ ਤੇ ਤਿਆਰ ਕਰਿਆ ਕਰਾਂਗੇ।
ਵਾਹ ਜੀ ਵਾਹ, ਵਾਹ ਜੀ। ਤੇ ਹੋਰ ਕੀ ਕਹਿਣਾ ਚਾਹੁੰਦੇ ਆ ਜੀ, ਜਿਵੇਂ ਡੱਲੇਵਾਲ ਸਾਹਿਬ ਵੇਖੋ ਮਰਨ ਵਰਤ ਤੇ ਬੈਠਣਾ ਸੀ, ਸਰਕਾਰਾਂ ਦਾ ਵਤੀਰਾ ਜਿਹੜਾ ਤੁਹਾਨੂੰ ਕਿਹੋ ਜਿਹਾ ਲੱਗਾ ਜੀ?
ਸਰਕਾਰਾਂ ਦਾ ਅਹ, ਜਿਹੜੀਆਂ ਅਹ, ਆਪਣੀ ਆਮ ਆਦਮੀ ਪਾਰਟੀ ਸਰਕਾਰ ਆ, ਉਹ ਪੂਰਾ ਨੰਗਾ ਹੋ ਚੁੱਕੀ ਆ ਇਸ ਟਾਈਮ। ਪਹਿਲਾਂ ਤਾਂ ਲੋਕਾਂ ਤੋਂ ਗੱਲਾਂ ਸੁਣਦੇ ਸੀ ਲੋਕੀ, ਸ਼ੱਕ ਦੇ ਆਧਾਰ ਤੇ ਗੱਲ ਕਰਦੇ, ਹੁਣ ਆਪਾਂ ਨੂੰ ਉਹ ਚਿਹਰਾ ਸਾਫ਼ ਨਜ਼ਰ ਆ ਗਿਆ। ਜਿਹੜੀਆਂ ਇਹ ਦੋਨੇ ਸਰਕਾਰਾਂ ਨੇ ਰਲ ਕੇ, ਜਿਹੜੀ ਇਕੱਠੇ ਹੋ ਕੇ ਆਪਣਾ ਮੰਡੀ ਜਿਹੜਾ ਸਿਸਟਮ ਆ ਖਤਮ ਕਰਨ ਦੀ ਕੋਸ਼ਿਸ਼ ਕੀਤੀ ਐਤਕੀ। ਤੁਹਾਨੂੰ ਪਤਾ ਵੀ ਬਹੁਤ ਸਾਰੇ ਕਿਸਾਨਾਂ ਨੇ ਕਾਟ ਲਵਾ ਕੇ ਝੋਨਾ ਭਰਾਇਆ, ਤੇ ਇਹਦੇ ਵਿੱਚ ਦੋਨੇ ਸਰਕਾਰਾਂ ਨੇ ਰਲ ਕੇ ਆਪਣੀ ਮੰਡੀ ਅ, ਜਿਹੜੀ ਸਿਸਟਮ ਨੂੰ ਖਤਮ ਕੀਤੀ ਕੋਸ਼ਿਸ਼ ਕੀਤੀ ਆ।
ਹੂੰ
ਦੂਜੀ ਗੱਲ, ਅੱਜ ਜਿਹੜੀ ਪਰਸੋਂ ਪੱਚੀ ਤਰੀਕ ਦੀ ਗੱਲ ਕਰੀਏ ਤਾਂ ਸੈਂਟਰ ਸਰਕਾਰ ਨਾਲ ਜਿਹੜੀਆਂ ਮੰਗਾਂ ਰਹਿੰਦੀਆਂ ਪੁਰਾਣੇ ਵੀਹ ਵੀਹ ਸੌ ਵੀਹ ਮੋਰਚੇ ਵਾਲੀਆਂ, ਤਾਂ ਉਹਦੇ ਪ੍ਰਤੀ ਡੱਲੇਵਾਲ ਸਾਹਿਬ ਨੇ ਆਖਰ ਨੂੰ ਥੱਕ ਕੇ ਜਿਹੜਾ ਆਪਣਾ ਮਰਨ ਵਰਤ ਸ਼ੁਰੂ ਕਰਨਾ ਸੀਗਾ, ਤਾਂ ਉਹ ਬਾਰਾਂ ਤੇਰਾਂ ਜਿਹੜੀਆਂ ਮੰਗਾਂ ਸੀ ਆਪਣੀਆਂ ਸੈਂਟਰ ਸਰਕਾਰ ਨਾਲੇ ਪੰਜਾਬ ਸਰਕਾਰ ਨਾਲ, ਉਹਦੇ ਵਿੱਚ ਕੋਈ ਮੰਗ ਨਹੀਂ ਸੀਗੀ।
ਚਲੋ ਪੁੱਛੇ।
ਤਾਂ ਉਹ ਦੇਖਿਆ ਵੀ ਉਹ ਚਿਹਰਾ ਨੰਗਾ ਹੋਇਆ ਵੀ ਇਹ ਰਲੀ ਮਿਲੀ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਮਤਲਬ ਰਾਤ ਨੂੰ ਕੋਈ ਤਿੰਨ ਚਾਰ ਸੌ ਬੰਦਾ ਲਿਆ ਕੇ ਪ੍ਰਸ਼ਾਸਨ ਨੇ ਮਤਲਬ ਇੱਕ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਵੀ ਹਾਂਜੀ ਅਸੀਂ ਮਤਲਬ ਡਿਬੇਟ ਵਾਈਟ ਦਿੱਤੀ ਗਈ ਹੈ ਵੀ ਹਾਂ ਅਸੀਂ ਜੀ ਉਹ ਉਹਨਾਂ ਨੂੰ ਮਤਲਬ ਚੈੱਕਅਪ ਵਾਸਤੇ ਲੈ ਕੇ
ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹ ਰਾਤ ਨੂੰ ਮਤਲਬ ਪੌਣੇ ਵਜੇ ਤੁਸੀਂ ਧੱਕੇ ਆਉਣ ਦਿੰਦੇ ਤੇ ਹਜੇ ਤੱਕ ਨੂੰ ਕਿਉਂ ਚੱਕਿਆ
ਬਿਲਕੁਲ ਜੀ, ਬਿਲਕੁਲ
ਕਿ ਅਸੀਂ ਡੱਲੇਵਾਲ ਨੂੰ ਕਿਉਂ ਚੱਕਿਆ? ਕਾਹਦੇ ਕਿ ਸਿਹਤ ਖਰਾਬ ਸੀਗੀ, ਤੁਸੀਂ ਪਹਿਲਾਂ ਪ੍ਰਧਾਨ ਜੀ ਦੀ ਸਿਹਤ ਦਾ ਖਿਆਲ ਕਰਦੇ, ਤੁਸੀਂ ਆਹ ਕੰਮ ਕਰ। ਤੇ ਇਹ ਘਿਨਾਉਣੀ ਹਰਕਤ ਜਿਹੜੀ ਸਰਕਾਰ ਨੇ ਕੀਤੀ ਆ, ਇਹ ਮੈਨੂੰ ਭੁਲੇਖਾ ਇਸ ਗੱਲ ਦਾ ਭਗਵੰਤ ਮਾਨ ਨੂੰ ਵੀ ਇਹ ਲੋਕ ਭੁੱਲ ਜਾਂਦੇ ਨੇ, ਭੁੱਲਦੇ ਨਹੀਂ ਹੁੰਦੇ।
ਬਿਲਕੁਲ ਜੀ।
ਠੀਕ ਆ, ਤੁਸੀਂ ਗੱਪਾਂ ਮਾਰ ਕੇ ਵੱਧ ਬੈਠ ਕੇ ਸਰਕਾਰ ਤੁਹਾਨੂੰ ਵੋਟਾਂ ਪਾ ਕੇ।
ਡੱਲੇਵਾਲ ਸਾਹਿਬ ਦਾ ਨਹੀਂ ਠੀਕ ਜੇ ਲੈ ਵੀ ਗਏ ਤੇ ਬਾਕੀ ਜੇ ਉਹਨਾਂ ਨੂੰ ਠੀਕ ਹੋ ਗਏ ਉਹਨੇ ਛੱਡ ਕੇ ਜਾਣਾ ਚਾਹੀਦਾ ਕਿ ਨਹੀਂ?
ਦੇਖੋ ਜੀ, ਪਹਿਲਾਂ ਤਾਂ ਬਿਮਾਰ ਹੀ ਨਹੀਂ ਹੈਗੇ ਤੇ ਬਾਕੀ ਚੈੱਕਅਪ ਜੋ ਸਾਰਾ ਕੁਝ ਉਹਦੇ ਵਿੱਚ ਬਲੱਡ ਦੇ ਵਿੱਚ ਆਪਣੇ ਟੈਸਟ ਚੈੱਕਅਪ ਕਰਾਉਣਾ ਹੋਵੇ ਹਨਾ, ਤੇ ਦਿਨੇ ਆਉਂਦੇ ਯਾਰ ਚੋਰਾਂ ਵਾਂਗੂ ਦਿਨੇ ਆ ਜਾਓ ਹਨਾ, ਦਿਨੇ ਆ ਕੇ
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਸਰਕਾਰ ਨੇ
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਜੇ ਵੀ ਕਈ ਵੀਰ ਬੈਠੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਆਪਣੇ ਕਿਸਾਨ ਆਗੂ ਦੋ ਬੈਠੇ ਨੇ ਮਰਨ, ਆਪਣੀ ਜਾਨ ਦੀ ਬਾਜੀ ਲਾ ਰਹੇ ਨੇ, ਤਾਂ ਅਸੀਂ ਭੁੱਲ ਨਾ ਜਾਈਏ ਕਿ ਬੈਠੇ ਕੱਲ ਨੂੰ ਤਾਉਣ ਨਾਲੋਂ, ਕੱਲ ਨੂੰ ਪਛਤਾਉਣ ਨਾਲੋਂ ਅੱਜ ਇੱਥੇ ਪਹੁੰਚ ਜਾਓ, ਬਾਅਦ ਵਿੱਚ ਗੱਲਾਂ ਕਰਨ ਨਾਲੋਂ, ਵੱਡੀਆਂ ਵੱਡੀਆਂ ਕਮੈਂਟ ਕਰਨ ਨਾਲੋਂ ਹੁਣ ਪਹੁੰਚ ਜਾਓ, ਲੜਾਈ ਲੜ ਲਓ।
ਬਿਲਕੁਲ ਜੀ, ਬਿਲਕੁਲ
ਕੱਲ ਨੂੰ ਬੈਠ ਕੇ ਕਰ ਸਕਦੇ ਹੋ, ਨੈਗੇਟਿਵਿਟੀ ਦੀ ਗੱਲਾਂ ਕਰ ਸਕਦੇ ਹੋ, ਪਰ ਅੱਜ ਲੜਾਈ ਤੁਹਾਡੇ ਸਿਰ ਤੇ ਖੜਿਆ।
ਵਾਹਿਗੁਰੂ,
ਜੇ ਪਹੁੰਚਣਗੇ ਤਾਂ ਜਿੱਤ ਲਾਂਗੇ, ਨਹੀਂ ਅਸੀਂ ਇਹ ਮਸਲਾ ਹਾਰ ਜਾਏ।
ਬਿਲਕੁਲ ਜੀ,
ਇੱਥੇ ਜ਼ਮੀਨ ਮੇਰੀ ਹੁੰਦੀ ਸੀ, ਇਹ
ਬਿਲਕੁਲ।
ਵਾਸਤੇ ਹੁਣ ਤੱਕ ਸਾਡੇ ਕੋਲ ਦਾਤਿਆਂ ਰਹੇ ਆ, ਤੇ ਜੇ ਤੇ ਲਾਹਨਤ ਸਾਡੀ ਪੀੜ੍ਹੀ ਨੂੰ ਕੋਈ ਹੋਰ ਨਹੀਂ ਹੋ ਸਕਦੀ।
ਵਾਹ ਜੀ ਵਾਹ। ਲੜਾਈ ਤੇ ਨਸਲਾਂ ਦੀ ਕਹਿ ਦਿੰਦੇ ਆ ਜੀ, ਨਸਲਾਂ ਨਸਲਾਂ ਦਾ
ਨਸਲ ਹੀ ਆ ਜੀ, ਦੇਖੋ ਲੱਗੀ ਹੋਈ ਆ, ਸਾਡੀ ਜੜ ਲੱਗੀ ਹੋਈ ਆ, ਅਸੀਂ ਇਹਦੇ ਨਾਲ ਜੁੜੇ ਹਾਂ।
ਹਾਂਜੀ,
ਜਾਂ ਕਿਤੇ ਵੀ ਆਈਏ, ਅਸੀਂ ਵਿਦੇਸ਼ ਖੜਦੇ ਆ ਨਾ, ਤਾਂ ਉਹ ਸਾਡੀ ਜੜ ਆ।
ਬਿਲਕੁਲ ਜੀ, ਬਿਲਕੁਲ
ਜਦ ਤਾਂ ਉਹ ਕਦੇ ਵੀ ਕੁਮਲਾ ਸਕਦਾ।
ਜੀ ਜੀ ਵਾਹ ਜੀ ਵਾਹ। ਤੇ ਜੀ ਵੀਡੀਓ ਸ਼ੇਅਰ ਕਰੋ। ਬਾਕੀ ਦੇਖ ਰਿਹਾ ਤੁਸੀਂ ਆ ਭਰਾ ਜੀ, ਕਿੰਨਾ ਪਿਆਰ ਆ ਜੀ ਇਲਾਕੇ ਦਾ ਵੀ ਸਾਡੇ ਭਰਾ ਮੋਰਚੇ 'ਚ ਬੈਠੇ ਆ, ਉਹਨਾਂ ਦਾ ਪੂਰਾ ਮੰਦਨ ਲੰਗਰ ਲਾਏ ਜਾਣਗੇ ਜੀ।